ਸਾਧ ਸੰਗਤ ਜੀ, ਜਦੋਂ ਆਏ ਤੁਰੇ ਜਾਂਦੇ ਨੇ ਮਹਾਰਾਜ, ਰਾਤ ਦਾ ਸਮਾਂ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਦੂਰ ਵੇਖ ਇੱਕ ਛੱਪਰੀ ਨਜ਼ਰ ਆਉਂਦੀ ਭਾਈ ਮਰਦਾਨਿਆ। ਹਾਂ ਮਹਾਰਾਜ, ਛੱਪਰੀ ਦਿਸਦੀ। ਕਹਿੰਦੇ ਵੇਖ ਕੇ ਆ, ਉਹ ਛੱਪਰੀ ਦਾ ਵੀ ਕੋਈ ਨਾ ਕੋਈ ਮਾਲਕ ਹੋਏਗਾ। ਆਏ ਕਹਿੰਦੇ ਨੇ ਮਹਾਰਾਜ, ਉਸ ਛੱਪਰੀ ਦਾ ਵੀ ਕੋਈ ਨਾ ਕੋਈ ਮਾਲਕ ਹੋਏਗਾ। ਜਾਂ ਉੱਥੇ ਛੱਪਰੀ ਦੇ ਮਾਲਕ ਨੂੰ ਪੁੱਛ ਕੇ ਆ ਵੀ ਰਾਤ ਕੱਟ ਲਈ ਛੱਪਰੀ 'ਚ ਬਹਿ ਕੇ। ਸਾਧ ਸੰਗਤ, ਜਦੋਂ ਭਾਈ ਮਰਦਾਨਾ ਉਸ ਛੱਪਰੀ ਦੇ ਵਿੱਚ ਜਾਂਦਾ ਹੈ ਤੇ ਕੀ ਵੇਖਦਾ ਹੈ? ਸਾਧ ਸੰਗਤ ਜੀ, ਇੱਕ ਬਿਸਤਰਾ ਹੈ, ਮੰਜਾ ਪਿਆ, ਮੰਜੇ ਦੇ ਉੱਤੇ ਸਰੀਰ ਹੈ, ਇੱਕ ਸਰੀਰ ਪਿਆ, ਹਾਏ ਹਾਏ ਕਰਦਾ ਹੈ, ਸਰੀਰ ਚੋਂ ਰੇਸ਼ੇ ਵਗਦੇ ਨੇ, ਕੋਹੜ ਪਿਆ ਹੋਇਆ ਹੈ, ਇੱਕ ਕੋਹੜੀ ਪਿਆ ਮੰਜੇ ਤੇ, ਇੰਨੀ ਭੈੜੀ ਬਦਬੂ ਆਉਂਦੀ। ਭੱਜ ਕੇ ਬਾਹਰ ਆ ਗਿਆ ਭਾਈ ਮਰਦਾਨਾ। ਆ ਕੇ ਮਹਾਰਾਜ ਨੂੰ ਕਹਿੰਦਾ ਹੈ, ਉਹ ਕਹਿੰਦਾ ਮਹਾਰਾਜ ਜੀ ਤੁਸੀਂ ਕਹਿੰਦੇ ਹੋ ਰਾਤ ਕੱਟਣੀ, ਉਹਦੇ ਤਾਂ ਕੋਲ ਨਹੀਂ ਖੜਿਆ ਜਾਂਦਾ, ਤੁਸੀਂ ਕਹਿੰਦੇ ਹੋ ਵੀ ਪੁੱਛ ਕੇ ਆ। ਉਹ ਮਹਾਰਾਜ, ਭਾਈ ਮਰਦਾਨਿਆ ਕੀ ਹੋਇਆ ਹੈ? ਕਹਿੰਦਾ ਮਹਾਰਾਜ ਜੀ ਮੈਂ ਅੰਦਰ ਗਿਆ ਸੀ, ਜਿਹੜਾ ਛੱਪਰੀ ਦਾ ਮਾਲਕ ਹੈ ਉਹ ਤਾਂ ਕੋਹੜੀ ਹੈ, ਸਰੀਰ ਤੇ ਕੋਹੜ ਪਿਆ ਬੜਾ। ਆ ਚੱਲੀਏ ਮਰਦਾਨਿਆ, ਨਾਲ ਲੈ ਲਿਆ, ਚੱਲ ਚੱਲੀਏ। ਜਦੋਂ ਆਏ ਮਹਾਰਾਜ ਨੇ ਭਾਈ ਮਰਦਾਨੇ ਨੂੰ ਨਾਲ ਲੈ ਕੇ ਛੱਪਰੀ 'ਚ ਗਏ। ਹੁਣ ਛੱਪਰੀ 'ਚ ਉਹ ਜਿਹੜਾ ਪਿਆ ਹੈ, ਉੱਠ ਕੇ ਸਿਜਦਾ ਵੀ ਨਹੀਂ ਕਰ ਸਕਦਾ, ਕੋਹੜ ਚੱਲਦਾ ਹੈ ਸਰੀਰ ਤੇ। ਸਾਧ ਸੰਗਤ ਹੱਥ ਜੋੜ ਕੇ ਪੁੱਛਦਾ ਹੈ, ਕਹਿੰਦਾ ਕੌਣ ਹੋ ਤੁਸੀਂ? ਭਾਈ ਮਰਦਾਨਾ ਕਹਿੰਦਾ ਹੈ, ਭਾਈ ਮਰਦਾਨਾ ਕਹਿੰਦਾ ਜੀ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਸੁਣਿਓ, ਇਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਰੱਬ ਆਪ ਧਰਤੀ ਤੇ ਆਇਆ ਜਗਤ ਜਲੰਦੇ ਨੂੰ ਤਾਰਨ ਵਾਸਤੇ। ਹੁਣ ਨਾਮ ਬੜਾ ਸੁਣਿਆ ਸੀ ਉਹਨੇ। ਸਾਧ ਸੰਗਤ ਜੀ, ਹੈਰਾਨੀ ਦੀ ਹੱਦ ਨਾ ਰਹਿ ਗਈ। ਬਿਸਤਰੇ ਤੇ ਪਿਆ ਹੀ ਅੱਖਾਂ ਚੋਂ ਜਲ ਵਗਦਾ ਹੈ, ਹੱਥ ਜੋੜ ਕੇ ਕਹਿੰਦਾ, ਕਹਿੰਦਾ ਦੁਨੀਆ ਦੇ ਮਾਲਕਾ, ਮੈਨੂੰ ਤਾਂ ਮੇਰੇ ਘਰ ਦੇ ਨੇੜੇ ਨਹੀਂ ਲਾਉਂਦੇ, ਮੇਰੇ ਤਾਂ ਕੋਈ ਨੇੜੇ ਖੜਨਾ ਪਸੰਦ ਨਹੀਂ ਕਰਦਾ, ਤੈਨੂੰ ਦੁਨੀਆ ਲੱਭਦੀ ਫਿਰਦੀ, ਮੱਥੇ ਟੇਕਦੀ, ਸਿਜਦੇ ਕਰਦੀ ਏ। ਐ ਦੁਨੀਆ ਦੇ ਮਾਲਕਾ, ਮੇਰੇ ਵਰਗੇ ਕੋਹੜੀ ਦੇ ਛੱਪਰੀ 'ਚ ਤੂੰ ਚਰਨ ਕਿਵੇਂ ਪਾਤੇ ਅੱਜ, ਮੇਰੇ ਘਰ ਕਿਵੇਂ ਆ ਗਏ? ਮਹਾਰਾਜ ਜੀ ਤੁਹਾਡਾ ਨਾਂ ਬੜਾ ਸੁਣਿਆ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤੇਰਾ ਨਾਂ ਕੀ? ਕਹਿੰਦਾ ਜੀ ਮੇਰਾ ਨਾਮ ਹੈ ਪ੍ਰੇਮਾ ਕੋਹੜੀ।
ਲੋਕੀ ਮੈਨੂੰ ਕੋਹੜੀ ਕਹਿ ਕੇ ਬੁਲਾਉਂਦੇ ਨੇ। ਇਹ ਕਿਵੇਂ ਹੋਇਆ ਸਭ? ਪਿੰਡ ਦੇ ਬਾਹਰ ਬਾਹਰ ਅਸੀਂ ਤਾਂ ਰਾਤ ਕੱਟਣੀ ਸੀ, ਤੇਰੀ ਹਾਲਾਤ ਵੇਖੀ, ਤੇਰੇ ਰਿਸ਼ਤੇਦਾਰ, ਭੈਣ ਭਰਾ, ਮਾਤਾ ਪਿਤਾ, ਬੱਚੇ ਤੇਰੇ। ਕਹਿੰਦਾ ਮਹਾਰਾਜ ਜੀ, ਜਦੋਂ ਮੇਰਾ ਸਰੀਰ ਅਰੋਗ ਸੀ, ਜਦੋਂ ਮੈਂ ਤੰਦਰੁਸਤ ਸੀ, ਉਹ ਮਹਾਰਾਜ ਮੈਂ ਬੱਚਿਆਂ ਨੂੰ ਘਰ ਵਿੱਚ ਕਮਾ ਕੇ ਮਾਇਆ ਲਿਆਉਂਦਾ ਸੀ, ਮੇਰਾ ਬੜਾ ਸਤਿਕਾਰ ਸੀ, ਬੜਾ ਸਭ ਪੁੱਛਦੇ ਸੀ। ਮਹਾਰਾਜ ਮੇਰਾ ਕੋਈ ਕਰਮ ਐਸਾ ਆ ਗਿਆ ਜਿਹਦੇ ਕਰਕੇ ਸਰੀਰ ਤੇ ਕੋਹੜ ਪੈ ਗਿਆ, ਕੋਹੜੀ ਹੋ ਗਿਆ ਮੈਂ। ਮਹਾਰਾਜ ਤੁਸੀਂ ਪੁੱਛਦੇ ਹੋ ਬੱਚੇ ਪਰਿਵਾਰ, ਕਹਿੰਦਾ ਮਹਾਰਾਜ ਜੀ ਜਦੋਂ ਮੈਨੂੰ ਬਿਮਾਰੀ ਲੱਗੀ ਬੜਾ ਇਲਾਜ ਕਰਾਇਆ, ਵੈਦਾਂ ਨੇ ਡਾਕਟਰਾਂ ਨੇ ਸਭ ਨੇ ਜਵਾਬ ਦਿੱਤਾ, ਮੇਰੇ ਘਰਦਿਆਂ ਨੇ ਮੇਰੇ ਘਰ ਤੋਂ ਮੰਜਾ ਬਾਹਰ ਕੱਢਤਾ ਮੇਰਾ। ਮੈਂ ਬਿਲਕਦਾ ਸੀ, ਹਾਏ ਹਾਏ ਕਰਦਾ ਸੀ, ਮੇਰੇ ਬੱਚਿਆਂ ਤੋਂ ਰੌਲਾ ਸਹਾਰਿਆ ਨਾ ਗਿਆ। ਉਹ ਮਹਾਰਾਜ ਜੀ ਪਿੰਡ ਦੇ ਬਾਹਰ ਬਾਹਰ ਆ ਕੇ ਮੈਨੂੰ ਇੱਕ ਨਿੱਕੀ ਜਿਹੀ ਛਪਰੀ ਆ ਪਾਤੀ ਜਿਹਦੇ ਤੁਸੀਂ ਖੜੇ ਹੋ, ਇੱਥੇ ਮੇਰਾ ਮੰਜਾ ਡਾਹਤਾ। ਮਹਾਰਾਜ ਮੇਰੇ ਘਰ ਦੇ ਮੈਨੂੰ ਪ੍ਰਸ਼ਾਦਾ ਜਦੋਂ ਦੇਣ ਆਉਂਦੇ ਨੇ, ਪ੍ਰਸ਼ਾਦਾ ਵੀ ਐਂ ਰੱਖ ਕੇ ਜਾਂਦੇ ਨੇ ਜਿਵੇਂ ਕੁੱਤੇ ਨੂੰ ਪ੍ਰਸ਼ਾਦਾ ਪਾਈ, ਕੂਕਰ ਨੂੰ ਪ੍ਰਸ਼ਾਦਾ ਪਾਈਦਾ। ਨਾ ਮੇਰੇ ਬੱਚੇ ਪੁੱਛਣ, ਨਾ ਘਰ ਵਾਲੀ ਪੁੱਛੇ, ਕੋਈ ਨਹੀਂ ਪੁੱਛਦਾ। ਮਹਾਰਾਜ ਜੀ ਮੇਰੇ ਤੋਂ ਇੰਨੀ ਗਲਿਆਨ ਪਿੰਡ ਦੇ ਲੋਕ ਕਰਦੇ ਨੇ, ਪਿੰਡ ਦੇ ਲੋਕਾਂ ਨੇ ਜੇ ਲੰਘਣਾ ਹੋਵੇ ਮੇਰੀ ਛੱਪਰੀ ਦੇ ਦੂਰੋਂ ਦੀ ਹੋ ਕੇ ਲੰਘਦੇ, ਮੇਰੇ ਤਾਂ ਨੇੜੇ ਵੀ ਨਹੀਂ ਕੋ ਲੱਗਦਾ। ਰੋ ਰੋ ਕੇ ਮਹਾਰਾਜ ਨੂੰ ਹਾਲ ਸੁਣਾਉਂਦਾ। ਸਾਧ ਸੰਗਤ, ਸੱਚੇ ਪਾਤਸ਼ਾਹ ਜਦੋਂ ਮਾਇਆ ਸੀ, ਜਦੋਂ ਤੰਦਰੁਸਤੀ ਸੀ, ਫਿਰ ਸਭ ਕੁਝ ਸੀ, ਸੱਜਣ ਮਿੱਤਰ ਦੋਸਤ ਸਾਰੇ ਨਾਲ ਸੀ। ਸਾਧ ਸੰਗਤ ਇੱਕ ਗੱਲ ਚੇਤੇ ਰੱਖਿਓ, ਜਦੋਂ ਕੋਈ ਮੁਸੀਬਤ ਪੈ ਜੇ, ਰੱਬ ਨਾ ਕਰੇ, ਜਦੋਂ ਸਾਡੇ ਤੇ ਦੁੱਖ ਦਾ ਸਮਾਂ ਆ ਜੇ ਨਾ, ਉਦੋਂ ਦੋ, ਇੱਕ ਤਾਂ ਰੱਬ ਕਦੇ ਧੋਖਾ ਨਹੀਂ ਦਿੰਦਾ, ਇੱਕ ਕਦੇ ਰੱਬ ਦਾ ਪਿਆਰਾ ਧੋਖਾ ਨਹੀਂ ਦਿੰਦਾ। ਬਾਕੀ ਜਿੰਨੀ ਦੁਨੀਆ ਸਭ ਸਵਾਰਥੀ ਤੁਰੀ ਫਿਰਦੀ, ਜਿੰਨੀ ਦੁਨੀਆ ਹੈ। ਸਾਧ ਸੰਗਤ ਜੀ ਬੱਚੇ ਵੀ ਸਾਥ ਛੱਡ ਜਾਣਗੇ, ਘਰ ਵਾਲੀ ਵੀ ਸਾਥ ਛੱਡ ਜੇਗੀ, ਮਾਤਾ ਪਿਤਾ ਵੀ ਕਿਸੇ ਹੱਦ ਤੱਕ ਸਾਥ ਦੇਣਗੇ। ਸਾਧ ਸੰਗਤ ਇਹ ਤਾਂ ਦੁਨੀਆ ਦੇ ਲੋਕ ਐਸੇ ਨੇ, ਜਿਉਂਦਿਆਂ ਜਿਉਂਦਿਆਂ ਦੁਨੀਆ ਛੱਡਦੀ ਜਾਂਦੀ।
ਇੱਕ ਇੱਕ ਅਕਾਲ ਪੁਰਖ ਵਾਹਿਗੁਰੂ, ਇੱਕ ਅਕਾਲ ਪੁਰਖ ਵਾਹਿਗੁਰੂ ਦੇ ਪਿਆਰੇ ਸਾਧ ਸੰਗਤ ਜੀ, ਜਿਉਂਦਿਆਂ ਤਾਂ ਕੀ ਛੱਡਣਾ, ਮਰਿਆਂ ਤੋਂ ਬਾਅਦ ਵੀ ਸਾਥ ਨਿਭਾਉਂਦੇ। ਜਿੰਨਾ ਮਰਜ਼ੀ ਤੁਸੀਂ ਕਰੀ ਜੋ ਜ਼ਿੰਦਗੀ 'ਚ। ਰੋ ਰੋ ਕੇ ਕਹਿੰਦਾ, ਮਹਾਰਾਜ ਜੀ ਕੌਣ ਬਣਦਾ ਇੱਥੇ ਆਪਣਾ? ਹਮੇਸ਼ਾ ਪੜ੍ਹਦਾ ਹੁੰਨਾ ਮੈਂ ਧਾਰਨਾ ਸਾਰੀਆਂ, ਤੁਸੀਂ ਸੋਸ਼ਲ ਮੀਡੀਆ ਤੇ ਸੁਣਦੇ ਹੋ, ਬੋਲਿਓ ਪਿਆਰ ਨਾਲ। ਇਹ ਅੱਜ ਦੇ ਹਾਲਾਤ ਹਨ, ਕੌਣ ਕਿਸੇ ਦਾ ਬਣਦਾ? ਮਹਾਰਾਜ ਕਹਿੰਦੇ ਤੈਨੂੰ ਰਾਜੀ ਕਰ ਦਈਏ? ਐ ਪੁੱਛਦੇ, ਤੈਨੂੰ ਰਾਜੀ ਕਰ ਦਈਏ, ਸੁੱਖ ਦੇ ਦਈਏ? ਇੱਕਦਮ ਹੈਰਾਨ ਹੋ ਕੇ ਬੋਲਦਾ ਕਿ ਨਾ ਮਹਾਰਾਜ ਸੁੱਖ, ਉਹ ਵੀ ਮੇਰੀ ਜ਼ਿੰਦਗੀ 'ਚ? ਮਹਾਰਾਜ ਸੁੱਖ ਦਾ ਤਾਂ ਮੈਂ ਨਾਮ ਹੀ ਭੁੱਲ ਗਿਆ, ਮੇਰੀ ਜ਼ਿੰਦਗੀ 'ਚ ਸੁੱਖ ਕਦੇ ਆਏਗਾ ਮੈਨੂੰ ਪਤਾ ਨਹੀਂ। ਮਹਾਰਾਜ ਜੀ ਮੈਨੂੰ ਸੁੱਖ ਕਿਹਨੇ ਦੇਣਾ? ਕਹਿੰਦੇ ਨਾਮ ਜਪ ਲੇਗਾ, ਭਗਤੀ ਕਰ ਲੇਗਾ, ਸੰਸਾਰ ਦਾ ਸਾਰੇ ਹਾਲਾਤ ਵੇਖ ਲੈ, ਤੂੰ ਭਗਤੀ ਕਰੇਗਾ ਜੇ ਤੈਨੂੰ ਰਾਜੀ ਕਰਦੀ ਹੋ। ਮਹਾਰਾਜ ਜੀ ਤੁਸੀਂ ਸੁੱਖ ਦੇ ਦੋਗੇ? ਕਹਿੰਦੇ ਦੇ ਦਿਆਂਗੇ। ਰੋ ਕੇ ਕਹਿੰਦਾ ਮਹਾਰਾਜ ਨੂੰ, ਕਹਿੰਦਾ ਮਹਾਰਾਜ ਸੁੱਖ ਦੀ ਗੱਲ ਛੱਡੋ, ਦੋ ਤਰਸ ਗਰੀਬ ਤੇ। ਸਾਧ ਸੰਗਤ ਜੀ ਮੈਂ ਪਲ ਪਲ ਮਹਾਰਾਜ ਤੁਹਾਡਾ ਨਾਮ ਜਪਾਂਗਾ। ਗੜਵਾ ਲਿਆਂਦਾ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਗੜਵੇ ਚੋਂ ਭਰਿਆ ਚੂਲਾ, ਪਹਿਲਾ ਛਿੱਟਾ ਮਾਰਿਆ ਉਸ ਪ੍ਰੇਮੇ ਕੋਹੜੀ ਦੇ, ਉਹਦੇ ਤਨ ਦੇ ਰੋਗ ਦੂਰ ਕਰਤੇ। ਵਾਹ ਵਾਹ, ਪਹਿਲਾ ਛਿੱਟਾ ਮਾਰਿਆ, ਤਨ ਰਾਜੀ ਕਰਤਾ, ਆਪਣੇ ਆਪ ਨੂੰ ਠੀਕ ਮਹਿਸੂਸ ਸਮਝ, ਸਹੀ ਆ ਮੈਂ, ਕੋਈ ਰੋਗ ਨਹੀਂ। ਮਹਾਰਾਜ ਕਹਿੰਦੇ ਜਿੱਥੇ ਤਨ ਰਾਜੀ ਕੀਤਾ, ਮਨ ਦਾ ਇਲਾਜ ਵੀ ਨਾਲ ਹੀ ਕਰ ਦਿੰਦੇ ਆ। ਦੂਜਾ ਛਿੱਟਾ ਮਾਰਿਆ, ਸਾਧ ਸੰਗਤ ਜੀ ਪ੍ਰੇਮੇ ਕੋਹੜੀ ਦਾ ਮਨ ਟਿਕਾ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਰੋਮ ਰੋਮ ਚੋਂ ਸਿਮਰਨ ਚਲਾਤਾ। ਬੋਲੋ ਸ਼੍ਰੀ
ਵਾਹਿਗੁਰੂ।
ਨਿਹਾਲ। ਰੋਮ ਰੋਮ ਵਿੱਚੋਂ ਸਿਮਰਨ ਚਲਾਇਆ, ਸਮਾਧੀ ਲੱਗ ਗਈ, ਆਨੰਦ ਚ ਹੋ ਗਿਆ। ਭਾਈ ਮਰਦਾਨਾ, ਮਹਾਰਾਜ ਜੀ ਹੁਣ ਕੀ ਹੁਕਮ? ਕਹਿੰਦੇ ਚੱਲ ਚੱਲੀਏ। ਮਹਾਰਾਜ ਜੀ ਇਹਨੂੰ ਮਿਲਣਾ ਨਹੀਂ? ਕਹਿੰਦੇ ਸਮਾਧੀ ਤੋਂ ਬਾਹਰ ਆਏਗਾ, ਆਪੇ ਮਿਲ ਲੇਗਾ। ਭਲਾ ਕੀਤਾ, ਗਾਂਹ ਲੰਘ ਗਏ। ਜਦੋਂ ਮਹਾਰਾਜ ਦੇ ਜਾਣ ਤੋਂ ਬਾਅਦ ਪ੍ਰੇਮੇ ਕੋਹੜੀ ਜੀ ਸਮਾਧੀ ਖੁੱਲੀ, ਸਰੀਰ ਅਰੋਗ ਹੋ ਗਿਆ, ਆਪਣੇ ਪਿੰਡ ਵੱਲ ਭੱਜਿਆ ਜਾਂਦਾ, ਪਿੰਡ ਨੂੰ ਤੁਰਿਆ ਜਾਂਦਾ। ਪਿੰਡ ਦੇ ਲੋਕ ਵੇਖ ਕੇ ਹੈਰਾਨ, ਕਹਿੰਦੇ ਪ੍ਰੇਮਾ ਇਹਨੂੰ ਤਾਂ ਕੋਹੜ ਸੀ, ਵੈਦ ਜਵਾਬ ਦੇ ਗਏ, ਡਾਕਟਰ ਜਵਾਬ ਦੇ ਗਏ, ਇਹ ਤਾਂ ਕਦੇ ਰਾਜੀ ਨਹੀਂ ਸੀ ਹੋ ਸਕਦਾ। ਪ੍ਰੇਮਿਆ ਉਹ ਤੈਨੂੰ ਰਾਜੀ ਕਿੰਨੇ ਕਰਤਾ? ਹੱਥ ਜੋੜ ਕੇ ਕਹਿੰਦਾ ਦੁਨੀਆ ਤਾਂ ਪਾਸਾ ਵੱਟ ਗਈ ਸੀ, ਦੁਨੀਆ ਦੇ ਲੋਕ ਮਿੱਤਰ ਸੱਜਣ ਘਰ ਦੇ ਸਭ ਪਾਸਾ ਵੱਟ ਗਏ ਸੀ, ਪਰ ਗੁਰੂ ਨਾਨਕ ਦੇ ਬਾਂਹ ਨਹੀਂ ਛੱਡੀ। ਮੈਨੂੰ ਬਾਬਾ ਨਾਨਕ ਮਿਲਿਆ ਸੀ, ਐਸੀ ਕਿਰਪਾ ਕਰ ਗਿਆ, ਪਹਿਲਾ ਛਿੱਟਾ ਮਾਰਿਆ ਤਨ ਦੇ ਰੋਗ ਦੂਰ, ਦੂਜਾ ਛਿੱਟਾ ਮਾਰਿਆ ਮੇਰੇ ਮਨ ਦੇ ਰੋਗ ਕੱਟਤੇ। ਸਾਧ ਸੰਗਤ ਜੀ, ਪੜ੍ਹੀ ਸੀ ਨਾ ਧਾਰਨਾ। ਉਹ ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ,
ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ।
ਜੋ ਵੀ ਦਰ ਤੇਰੇ ਤੇ ਆਇਆ ਬਦਲ ਗਈਆਂ ਤਕਦੀਰਾਂ ਨੇ, ਜੋ ਵੀ ਦਰ ਤੇਰੇ ਤੇ ਆਇਆ ਬਦਲ ਗਈਆਂ ਤਕਦੀਰਾਂ ਨੇ,
ਜੋ ਵੀ ਦਰ ਤੇਰੇ ਤੇ ਆਇਆ ਬਦਲਦੀਆਂ ਤਕਦੀਰਾਂ ਨੇ, ਜੋ ਵੀ ਦਰ ਤੇਰੇ ਤੇ ਆਇਆ ਬਦਲਦੀਆਂ ਤਕਦੀਰਾਂ ਨੇ,
ਜੋ ਵੀ ਦਰ ਤੇਰੇ ਤੇ ਆਇਆ
ਬਦਲਦੀਆਂ ਤਕਦੀਰਾਂ ਨੇ, ਜੋ ਵੀ ਦਰ ਤੇਰੇ ਤੇ ਆਇਆ ਬਦਲਦੀਆਂ ਤਕਦੀਰਾਂ ਨੇ।
ਵੇਖੋ ਕੋਈ ਮੰਗ ਕੇ ਜੀ, ਵੇਖੋ ਕੋਈ ਮੰਗ ਕੇ ਜੀ, ਸਤਿਗੁਰ ਤਾਂ ਝੋਲੀਆਂ ਭਰਦੇ। ਵੇਖੋ ਕੋਈ ਮੰਗ ਕੇ ਜੀ, ਸਤਿਗੁਰ ਤਾਂ ਝੋਲੀਆਂ ਭਰਦੇ।
ਵੇਖੋ ਕੋਈ ਮੰਗ ਕੇ ਜੀ, ਸਤਿਗੁਰ ਤਾਂ ਝੋਲੀਆਂ ਭਰਦੇ। ਵੇਖੋ ਕੋਈ ਮੰਗ ਕੇ ਜੀ, ਸਤਿਗੁਰ ਤਾਂ ਝੋਲੀਆਂ ਭਰਦੇ।
ਵੇਖੋ ਕੋਈ ਮੰਗ ਕੇ ਜੀ,
ਸਤਿਗੁਰ ਤਾਂ ਝੋਲੀਆਂ ਭਰਦੇ। ਵੇਖੋ ਕੋਈ ਮੰਗ ਕੇ ਜੀ, ਸਤਿਗੁਰ ਤਾਂ ਝੋਲੀਆਂ ਭਰਦੇ।
ਸਤਿਗੁਰੂ ਕਿਰਪਾ ਕਰਦੇ ਨੇ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਦੋ ਚਾਰ ਨੂੰ ਨਹੀਂ, ਆਕਾਸ਼ ਵਿੱਚ ਤਾਰੇ ਗਿਣੇ ਜਾ ਸਕਦੇ ਨੇ, ਜਿਨ੍ਹਾਂ ਨੂੰ ਗੁਰੂ ਨਾਨਕ ਨੇ ਤਾਰਤਾ ਉਹ ਨਹੀਂ ਗਿਣੇ ਜਾ ਸਕਦੇ। ਅੱਜ ਵੀ ਮਹਾਰਾਜ ਤਾਰਦੇ ਨੇ, ਅੱਜ ਵੀ ਤਨ ਦੇ ਰੋਗ ਦੂਰ ਕਰਦੇ ਨੇ, ਮਨ ਦੇ ਰੋਗ ਦੂਰ ਕਰਦੇ ਨੇ। ਸਾਧ ਸੰਗਤ, ਸ਼ਰਤ ਇਹ ਵੇ ਭਾਵਨਾ ਰੱਖ ਕੇ ਮਹਾਰਾਜ ਦੇ ਚਰਨਾਂ 'ਚ ਕੋਈ ਆ ਜਾਏ।